ਇਹ ਬੀਬੀ ਮਨਦੀਪ ਕੌਰ ਆ, ਕਹਿੰਦੀ ਕਿ ਮੈਨੂੰ ਐਮਰਜੈਂਸੀ ਕੰਮ ਆ, ਕਿਸਾਨ ਵਿਚਾਰੇ ਸਵੇਰ ਦੇ ਭੁੱਖੇ ਤਿਹਾਏ ਬੈਠੇ ਆ। ਕਹਿੰਦੀ ਮੈਂ ਜੇਲ੍ਹ ਦੇ ਵਿੱਚ ਜਾਣਾ, ਗੱਡੀ ਕੱਢ ਲਈ।
ਸਾਲਾ ਕੌਣ ਆ ਬਾਈ? ਖਿੱਚ ਕੇ ਧੂਹ ਕੇ ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ, ਆਹ ਜਿਹੜੀਆਂ ਕੂਹਣੀਆਂ ਨੇ ਉਹ ਫ੍ਰੈਕਚਰ ਕਰੀਆਂ ਨੇ।
ਤੇ ਕਹਿੰਦੀ ਕਿ ਮੇਰਾ ਜੂੜਾ ਪੱਟਤਾ, ਹੱਥ ਜੂੜਿਆਂ ਨੂੰ ਇਹ ਉੱਥੇ ਕਿਸਾਨਾਂ ਦੀਆਂ ਜਿਹੜੀਆਂ ਲੇਡੀਜ਼ ਸੀ, ਔਰਤਾਂ ਸੀ, ਉਹਨਾਂ ਦੇ ਜੂੜਿਆਂ ਨੂੰ ਹੱਥ ਇਹਨੇ ਆਪ ਖੁਦ ਪਾਇਆ ਹੋਇਆਗਾ। ਤੁਸੀਂ ਫੋਟੋ ਦੇ ਵਿੱਚ ਨਜ਼ਰ ਆਜੂ ਤੁਹਾਨੂੰ। ਜਿਸ ਨੂੰ ਤੁਸੀਂ ਖਵਾਓ ਤੇ ਉਹੀ ਤੁਹਾਡੇ ਡਾਂਗਾਂ ਮਾਰਦਾ, ਜਿਸ ਦਾ ਤੁਸੀਂ ਭਲਾ ਕਰੋ ਤੇ ਉਹੀ ਤੁਹਾਨੂੰ ਕੁੱਟਦਾ ਤੇ ਉਹੀ ਤੁਹਾਡਾ ਬੈਰੀ ਬਣ ਜਾਂਦਾ। ਸਪੋਰਟਸ ਕੋਟੇ ਦੇ ਵਿੱਚ ਆ, ਪਰ ਇਹਨਾਂ ਦਾ ਕਹਿੰਦੇ ਹੁੰਦੇ ਆ ਕਈ ਵਾਰ ਦਿਮਾਗ ਬੜਾ ਖਰਾਬ ਹੋ ਜਾਂਦਾ। ਵੈਸੇ ਤਾਂ ਪੁਲਿਸ ਦਾ ਰਹਿੰਦੇ ਹੀ ਆ ਚੌਵੀ ਘੰਟੇ, ਪਤਾ ਨਹੀਂ ਇਹਨਾਂ ਦਾ ਡਿਪਰੈਸ਼ਨ ਇੰਨਾ ਵਧਿਆ ਕਿਉਂ ਰਹਿੰਦਾ। ਕਿਸਾਨ ਵੀ ਸਿੱਖ ਹੀ ਆ, ਪਰ ਦੇਖਿਆ ਕਿ ਸਿੱਖਾਂ ਜਿਹੜੇ ਕਿਸਾਨ ਨੇ ਉਹਨਾਂ ਦੇ ਵਾਲ ਖੁੱਲ੍ਹੇ ਇੰਟਰਵਿਊ ਦੇ ਰਹੇ ਆ, ਪੱਗਾਂ ਲੱਥ ਰਹੀਆਂ ਨੇ, ਪੱਗਾਂ ਜਿਹੜੀਆਂ। ਮੈਡਮ ਕਹਿੰਦੀ ਮੇਰੇ ਜੂੜੇ ਨੂੰ ਹੱਥ ਪਾਇਆ ਤੇ ਤੁਸੀਂ ਤਾਂ ਭਾਈ ਸਿੱਧੀਆਂ ਗੋਲੀਆਂ ਮਾਰ ਦਿੰਦੇ ਹਿੱਕ ਦੇ ਵਿੱਚ। ਆ ਸ਼ੁਭਕਰਨ ਸਿੰਘ ਜਾਂ ਪਹਿਲਾਂ ਮੋਦੀ ਨੇ ਦਿੱਲੀ ਦੇ ਵਿੱਚ ਕੀਤਾ, ਦੋ ਹਜ਼ਾਰ ਦੇ ਕਰੀਬ ਅੱਜ ਕਿਸਾਨ ਜਿਹੜਾ ਮਰ ਚੁੱਕੇ ਆ, ਜਾਂ ਤੁਸੀਂ ਮਾਰ ਦਿੱਤੇ ਆ, ਸਿੱਧੇ ਲਫ਼ਜ਼ਾਂ ਤੇ ਕਹਿ ਦਈਏ ਸਰਕਾਰਾਂ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੰਦੇ ਹੋ, ਚੈਨਲ ਨੂੰ ਸ਼ੇਅਰ ਕਰਦੇ ਹੋ, ਕਮੈਂਟ ਲਿਖਦੇ ਹੋ ਆਪਣਾ ਟਾਈਮ ਕੱਢ ਕੇ। ਇਸੇ ਤਹਿਤ ਅੱਜ ਆਪਾਂ ਤੁਹਾਡੇ ਰੂਬਰੂ ਹੋਏ ਆ ਕਿ ਖਬਰ ਜਿਹੜੀ ਜੁੜੀ ਆ DSP ਮਨਦੀਪ ਕੌਰ ਦੇ ਨਾਲ ਆ ਤੇ ਕਿਸਾਨਾਂ ਦੇ ਨਾਲ, ਬੜੀ ਧਿਆਨ ਦੇ ਨਾਲ ਸੁਣ ਲਿਓ। ਇੱਥੇ ਆਪਾਂ ਕਲੀਅਰ ਕਰਦੇ ਅੱਜ ਤੁਹਾਨੂੰ, ਕਿਉਂਕਿ ਦੋ ਦਿਨ ਦਾ ਮਸਲਾ, ਇਸ ਕਰਕੇ ਮੈਂ ਨਹੀਂ ਬੋਲਿਆ ਸੀ। ਜਿੰਨਾ ਤੱਕ ਪੂਰਾ ਪਤਾ ਨਾ ਲੱਗੇ ਓਨਾ ਤੱਕ ਗੱਲ ਨਹੀਂ ਕਰਨੀ ਚਾਹੀਦੀ। ਕਿਸਾਨਾਂ ਦਾ ਜਿਹੜਾ ਕੋਈ ਮੰਗ ਸੀ ਆਪਣੇ ਨਾਭਾ ਦੇ ਵਿਖੇ, ਕਿਸਾਨਾਂ ਆਪਣਾ ਜਿਹੜਾ ਇਹਨਾਂ ਦਾ ਇੱਕ ਦਫ਼ਤਰ ਘੇਰਿਆ DSP ਮਨਦੀਪ ਕੌਰ ਚੀਮਾ, ਤੇ ਇਹਦੇ ਤਹਿਤ ਆਪਾਂ ਤੁਹਾਨੂੰ ਚਾਨਣਾ ਵੀ ਜ਼ਰੂਰ ਪਾਉਣੇ ਆ। ਇੱਥੇ ਕਹਿੰਦੇ ਹੁੰਦੇ ਆ ਕਿ ਜਿਹੜਾ ਜਿਸ ਨੂੰ ਤੁਸੀਂ ਖਵਾਓ ਤੇ ਉਹੀ ਤੁਹਾਡੇ ਡਾਂਗਾ ਮਾਰਦਾ, ਜਿਸ ਦਾ ਤੁਸੀਂ ਭਲਾ ਕਰੋ ਤੇ ਉਹੀ ਤੁਹਾਨੂੰ ਕੁੱਟਦਾ ਤੇ ਉਹੀ ਤੁਹਾਡਾ ਬੈਰੀ ਬਣ ਜਾਂਦਾ। ਇਹ ਪਤਾ ਨਹੀਂ ਦੁਨੀਆ ਦਾ ਕੀ ਦਸਤੂਰ ਆ। ਕਿਸੇ ਦਾ ਚੰਗਾ ਕਰਕੇ ਵੇਖ ਲਓ ਅੱਜ ਦੇ ਸਮੇਂ ਦੇ ਵਿੱਚ ਆ, ਤੇ ਤੁਹਾਡੀ ਬੁਰਾਈ ਕਰੂਗਾ ਤੇ ਤੁਹਾਡੀ ਪਿੱਠ ਦੇ ਪਿੱਛੇ ਤੁਹਾਨੂੰ ਇਹ ਖਿਲਾਫ ਬੋਲੂਗਾ, ਤੁਹਾਡੀ ਹੀ ਜਿਹੜਾ ਕਿ ਇੱਕ ਦੁਸ਼ਮਣ ਬਣ ਜਾਊਗਾ। ਪਤਾ ਨਹੀਂ ਇਹ ਕੀ ਰੀਜਨ ਆ, ਕੀ ਕਾਰਨ ਆ। ਆਪਾਂ ਇਸ ਗੱਲਬਾਤ ਤੇ ਟੌਪਿਕ ਤੇ ਗੱਲਬਾਤ ਕਰਨੇ ਆ ਕਿਸਾਨਾਂ ਦੇ ਤੇ ਉਹ ਬੀਬੀ ਜੋ ਅੱਜ ਇਲਜ਼ਾਮ ਲਗਾ ਰਹੀ ਹੈ ਕਿਸਾਨਾਂ ਤੇ, ਬੜੀ ਧਿਆਨ ਨਾਲ ਸੁਣਨ ਵਾਲੀ ਗੱਲ ਆ। ਪਹਿਲਾਂ ਮੈਂ ਉਸ DSP ਜਿਹੜੀ ਕਿ ਕੋਟੇ ਦੇ ਵਿੱਚ ਭਰਤੀ ਹੁੰਦੀ ਹੈ, ਸਰਕਾਰਾਂ ਕਰ ਲੈਂਦੀਆਂ ਨੇ ਇਹਨਾਂ ਨੂੰ ਸਪੋਰਟਸ ਕੋਟੇ ਦੇ ਵਿੱਚ ਆ, ਪਰ ਇਹਨਾਂ ਦਾ ਕਹਿੰਦੇ ਹੁੰਦੇ ਆ ਕਈ ਵਾਰ ਦਿਮਾਗ ਬੜਾ ਖਰਾਬ ਹੋ ਜਾਂਦਾ। ਵੈਸੇ ਤਾਂ ਪੁਲਿਸ ਦਾ ਰਹਿੰਦੇ ਹੀ ਆ ਚੌਵੀ ਘੰਟੇ, ਪਤਾ ਨਹੀਂ ਇਹਨਾਂ ਦਾ ਡਿਪਰੈਸ਼ਨ ਇੰਨਾ ਵਧਿਆ ਕਿਉਂ ਰਹਿੰਦਾ। ਤੇ ਭਾਈ ਤੁਸੀਂ ਲੱਖ ਲੱਖ ਤਨਖਾਹਾਂ ਲੈਂਦੇ ਹੋ, ਡੇਢ ਦੋ ਦੋ ਲੱਖ ਲੱਖ ਤਨਖਾਹ ਲੈਂਦੇ ਹੋ, ਬੀਪੀ ਇੰਨਾ ਵਧਾਉਣਾ, ਤੁਹਾਡੀਆਂ ਡਿਊਟੀਆਂ ਲਗਾਉਣੀਆਂ, ਸਰਕਾਰ ਨੇ ਐਵੇਂ ਨਹੀਂ ਤੁਹਾਨੂੰ ਲਗਾਇਆ ਹੋਇਆ, ਐਵੇਂ ਨਹੀਂ ਤੁਹਾਨੂੰ ਰੁਪਈਏ ਦੇਈ ਜਾਂਦੀ। ਤੁਹਾਨੂੰ ਚੰਗੀ ਡਿਊਟੀ ਕਰਨ ਵਾਸਤੇ, ਸਹੀ ਡਿਊਟੀ ਕਰਨ ਵਾਸਤੇ ਰੁਪਈਏ ਦਿੱਤੇ ਜਾਂਦੇ ਆ। ਤੇ ਤੁਹਾਨੂੰ ਮੈਂ ਚਾਨਣਾ ਪਾਉਣਾ, ਇਹ ਦੱਸਿਆ ਜਾ ਰਿਹਾ ਕਿ ਨਾਭਾ ਦੀ DSP ਮਨਦੀਪ ਕੌਰ ਚੀਮਾ, ਆਪਾਂ ਕਹਿੰਦੇ ਕਿ ਪੰਦਰਾਂ ਕੁ ਸਾਲ ਪਿੱਛੇ ਚਲੇ ਜਾਈਏ। ਹੁਣ ਇੱਥੇ ਗੱਲ ਬੜੀ ਸੋਚਣ ਵਾਲੀ ਆ, ਪੰਦਰਾਂ ਸਾਲ ਪਿੱਛੇ ਚੱਲੀਏ, ਇਹੀ ਬੀਬਾ ਜਿਹੜੀ DSP ਅੱਜ ਬਣੀ ਆ ਮਨਦੀਪ ਕੌਰ ਆ, ਇਹ ਜੋ ਗਈ ਆ ਸਰੀ ਦੇ ਵਿੱਚ, ਇਹਨੇ ਕਿਹਾ ਕਿ ਮੈਂ ਇੱਕ ਗਰੀਬ ਘਰ ਦੀ ਲੜਕੀ ਆ, ਮੈਂ ਐਥਲੀਟ ਹਾਂ, ਮੈਂ ਜਿਹੜਾ ਕਿ ਸਪੋਰਟਸ ਦੇ ਵਿੱਚ ਜਿਹੜਾ ਐਥਲੀਟ ਦਾ ਜਿਹੜਾ ਅੱਗੇ ਜੋ ਪ੍ਰੋਸੈਸ ਹੁੰਦਾ ਸਪੋਰਟ ਦਾ, ਉਹਦੇ ਤਹਿਤ ਜਿਹੜਾ ਇਹ ਭਰਤੀ ਕੀਤੀ ਗਈ ਆ। ਉੱਥੇ ਜਾ ਕੇ ਮੰਗ ਕੀਤੀ ਕਿ ਮੈਂ ਸਪੋਰਟਸ ਖੇਡਦੀ ਹਾਂ, ਖਿਡਾਰਨ ਆ, ਕਿ ਮੈਂ ਗਰੀਬ ਘਰੋਂ ਆ ਤੇ ਮੇਰੀ ਪੜ੍ਹਨ ਜੋਗੇ ਮੇਰੇ ਕੋਲ ਰੁਪਈਏ ਨਹੀਂ ਤੇ ਮੇਰੀ ਮਦਦ ਕੀਤੀ ਜਾਵੇ। ਤੇ ਉੱਥੇ ਦੱਸਿਆ ਇੱਕ ਪੱਤਰਕਾਰ ਨੇ, ਕਹਿੰਦੇ ਸਟੋਰੀ ਵੀ ਛਾਪੀ ਸੀ ਚੜ੍ਹਦੀ ਕਲਾ ਅਖਬਾਰ ਦੇ ਵਿੱਚ, ਕਹਿੰਦੇ ਉੱਥੇ ਪੰਜ ਲੱਖ ਰੁਪਈਆ ਦਿੱਤਾ ਕਿਸਾਨਾਂ ਨੇ, ਸਾਡੇ ਪੰਜਾਬੀਆਂ ਨੇ ਇਸ ਮਨਦੀਪ ਕੌਰ ਨੂੰ। ਤੁਹਾਨੂੰ ਅੱਗੇ ਦੱਸਦੇ ਹਾਂ, ਸਰੀ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦੀ ਦੇ ਸੰਗਤਾਂ ਨੇ ਉਸ ਵਕਤ ਪੰਜ ਲੱਖ ਰੁਪਈਆ ਇਕੱਠਾ ਕਰਕੇ ਇਸ ਦੀ ਝੋਲੀ ਪਾਇਆ ਕਿ ਲੈ ਬੱਚੀਏ, ਆਪਣਾ ਭਵਿੱਖ ਸਮਾਰ ਤੂੰ। ਨਗਰ ਕੀਰਤਨ ਤੇ ਇਸ ਨੂੰ ਜਿਹੜਾ ਕਿ ਸਨਮਾਨਿਤ ਵੀ ਕੀਤਾ ਗਿਆ। ਇਹਦੇ ਸਰੋਪੇ ਵਾਲੀ ਫੋਟੋ ਤੁਸੀਂ ਵਾਇਰਲ ਹੋ ਰਹੀ ਆ, ਉਹ ਦੇਖ ਰਹੇ ਹੋ। ਇਹਨੂੰ ਸਰੋਪਾ ਵੀ ਪਾਇਆ ਗਿਆ ਤੇ ਪੰਜ ਲੱਖ ਰੁਪਇਆ ਵੀ ਦਿੱਤਾ ਗਿਆ ਤੇ ਆਪਣੀ ਧੀ ਬਣਾ ਕੇ ਇਹਨੂੰ ਹਿਫਾਜ਼ਤ ਕੀਤੀ ਗਈ ਇਹਦੀ। ਤੇ ਅੱਜ ਹੀ ਬੜਾ ਦੁੱਖ ਲੱਗਦਾ ਕਿ ਜਦੋਂ ਕਿਸਾਨਾਂ ਦੇ ਉੱਪਰ ਅਤਿਆਚਾਰ ਕਰਦੀ ਆ ਤੇ ਨਾਲੇ ਦੂਸ਼ਣਬਾਜ਼ੀ ਕਰਦੀ ਆ। ਹੁਣ ਧਿਆਨ ਦੇ ਨਾਲ ਸੁਣ ਲਿਓ ਮਾੜੀ ਜੀ, ਵਿਚਾਰਨ ਵਾਲੀ ਗੱਲ ਆ, ਦੁੱਖ ਲੱਗਦਾ ਜਿਹਨੂੰ ਲੱਗੀ ਜਾਣ ਦੇ, ਪਰ ਆਪਾਂ ਗੱਲਾਂ ਕਰਦੇ ਆ ਸਿੱਧੀਆਂ ਤੇ ਸਪਸ਼ਟ। ਇਹ ਬੀਬੀ ਮਨਦੀਪ ਕੌਰ ਆ, ਕਹਿੰਦੀ ਕਿ ਮੈਨੂੰ ਐਮਰਜੈਂਸੀ ਕੰਮ ਆ, ਕਿਸਾਨ ਵਿਚਾਰੇ ਸਵੇਰ ਦੇ ਭੁੱਖੇ ਤਿਹਾਏ ਬੈਠੇ ਆ। ਕਹਿੰਦੀ ਮੈਂ ਜੇਲ੍ਹ ਦੇ ਵਿੱਚ ਜਾਣਾ, ਗੱਡੀ ਕੱਢ ਲਈ ਤੇ ਕਿਸਾਨ ਗੱਡੀ ਅੱਗੇ ਪੈ ਗਏ। ਤੇ ਕਹਿੰਦੀ ਮੈਂ ਗੱਡੀ ਤੋਂ ਖਿੱਚ ਧੂਹ ਕੀਤੀ ਜਦੋਂ ਕਿਸਾਨਾਂ ਦੀ, ਤੇ ਗੱਡੀ ਉੱਪਰ ਚਾੜ੍ਹ ਵੀ ਸਕਦੀ ਸੀ, ਕਿਉਂਕਿ ਇਹਨਾਂ ਦਾ ਕੀ ਆ, ਇਹਨਾਂ ਨੇ ਬੜੇ ਅੱਗੇ ਜ਼ੁਲਮ ਕੀਤੇ ਆ। ਤੇ ਇਹ ਮਨਦੀਪ ਕੌਰ DSP ਕਹਿੰਦੀ ਮੇਰਾ ਜੂੜਾ ਪੱਟਤਾ ਕਿਸਾਨਾਂ ਨੇ। ਬੜੀ ਹਮਦਰਦੀ ਆਈ ਮਨ ਦੇ ਵਿੱਚ ਹਰ ਇੱਕ ਦੇ ਆਉਂਦੀ ਆ ਕਿ ਸਾਡੇ ਕਿਸੇ ਵੀ ਧੀ ਭੈਣ ਦੇ ਨਾਲ ਇਸ ਤਰ੍ਹਾਂ ਵਰਤਾਰਾ ਨਾ ਹੋਵੇ, ਵਿਤਕਰਾ ਨਾ ਹੋਵੇ, ਚਾਹੇ ਉਹ ਕੋਈ ਵੀ ਆ, ਚਾਹੇ ਉਹ ਮੁਲਾਜ਼ਮ ਆ, ਚਾਹੇ ਉਹ ਨਹੀਂ ਮੁਲਾਜ਼ਮ ਆ। ਤੇ ਕਹਿੰਦੇ ਮੇਰਾ ਜੂੜਾ ਪੱਟਿਆ ਗਿਆ। ਤੇ ਪਰ ਜਦੋਂ ਉਹਦੀ ਜਿਹੜੀ ਸਟੋਰੀ ਦੇਖੀ, ਕਹਾਣੀ ਦੇਖੀ, ਵੀਡੀਓ ਵੇਖੀ ਆ, ਤਾਂ ਉੱਥੇ ਉਹ ਕੁਝ ਹੋਰ ਨਜ਼ਰ ਆਇਆ। ਤੇ ਇਹੀ DSP ਬੀਬੀ ਮਨਦੀਪ ਕੌਰ ਆ ਤੇ ਗਾਲਾਂ ਕੱਢਦੀ ਆ ਗੱਡੀ 'ਚ ਬਹਿੰਦੀ, ਇਹੋ ਜਿਹੀ ਗਾਲ ਕੱਢਦੀ ਆ। ਦੇਖੋ, ਕੋਈ ਮਰਦ ਬੰਦਾ ਗਾਲ ਨਹੀਂ ਕੱਢਦਾ, ਇੱਕ ਔਰਤ ਹੋ ਕੇ ਗਾਲ ਕੱਢਦੀ ਆ। ਤੇ ਕਹਿੰਦੀ ਕਿ ਮੇਰਾ ਜੂੜਾ ਪੱਟਤਾ, ਹੱਥ ਜੂੜਿਆਂ ਨੂੰ ਇਹ ਉੱਥੇ ਕਿਸਾਨਾਂ ਦੀਆਂ ਜਿਹੜੀਆਂ ਲੇਡੀਜ਼ ਸੀ, ਔਰਤਾਂ ਸੀ, ਉਹਨਾਂ ਦੇ ਜੂੜਿਆਂ ਨੂੰ ਹੱਥ ਇਹਨੇ ਆਪ ਖੁਦ ਪਾਇਆ ਹੋਇਆਗਾ। ਤੁਸੀਂ ਫੋਟੋ ਦੇ ਵਿੱਚ ਨਜ਼ਰ ਆਜੂ ਤੁਹਾਨੂੰ। ਉਸ ਤੋਂ ਬਾਅਦ ਕੇਸਾਂ ਪੁੱਟੇ ਗਏ ਕਿਸਾਨਾਂ ਦੇ, ਪੱਗਾਂ ਕਿਸਾਨਾਂ ਦੀਆਂ ਲਾਹੀਆਂ ਗਈਆਂ, ਕੇਸਾਂ ਦੀ ਜਿਹੜੀ ਬੇਕਦਰੀ ਕੀਤੀ ਗਈ, ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ। ਤੇ ਇਹਨਾਂ ਦੇ ਇੱਕ ਜੂੜੇ ਨੂੰ ਹੱਥ ਪਿਆ ਕਿ ਮੇਰੇ ਜੂੜੇ ਨੂੰ ਹੱਥ ਪਾ ਦਿੱਤਾ। ਤੇ ਜਦੋਂ ਪੰਜ ਲੱਖ ਰੁਪਏ ਮੰਗਦੀ ਸੀ ਸਰੀ ਦੇ ਗੁਰਦੁਆਰੇ ਵਿੱਚ ਜਾ ਕੇ, ਇਹ ਉਹੀ ਕਿਸਾਨ ਆ, ਇਹ ਉਹੀ ਸਿੱਖ ਆ। ਜੇ ਤੇਰੇ ਅੰਦਰ ਉਹ ਖੂਨ ਆ ਗਿਆ ਤੇ ਉਹ ਪੁਲਿਸ ਵਾਲਾ, ਤਾਂ ਇਹਦਾ ਫਿਰ ਅਸੀਂ ਕੁਝ ਕਰ ਨਹੀਂ ਸਕਦੇ, ਠੀਕ ਆ, ਤੇ ਕੁਝ ਕਹਿ ਵੀ ਨਹੀਂ ਸਕਦੇ। ਬੀਬਾ, ਤੈਨੂੰ ਅੱਜ ਐਡਾ ਹੰਕਾਰ ਹੋ ਗਿਆ, ਤੁਹਾਡੇ ਜੂੜੇ ਨੂੰ ਹੱਥ ਪਿਆ, ਤੂੰ ਕਹਿੰਦੀ ਪਾਇਆ ਪਿਆਗਾ। ਅਸੀਂ ਕਹਿੰਦੇ ਆ ਬਹੁਤ ਨਿੰਦਿਆ ਕਰਦੇ ਆ, ਮਾੜੀ ਗੱਲ ਆ, ਪੈਣਾ ਨਹੀਂ ਚਾਹੀਦਾ, ਧੀਆਂ ਦਾ ਸਤਿਕਾਰ ਕਰਨਾ ਚਾਹੀਦਾ। ਮਾਵਾਂ ਧੀਆਂ ਦਾ ਅਸੀਂ ਸਤਿਕਾਰ ਕਰਦੇ ਆ, ਸਿੱਖ ਕੌਮ ਤਾਂ ਹਮੇਸ਼ਾ ਕਰਦੀ ਆ, ਕਿਸਾਨ ਵੀ ਸਿੱਖ ਹੀ ਆ। ਪਰ ਦੇਖਿਆ ਕਿ ਸਿੱਖਾਂ ਜਿਹੜੇ ਕਿਸਾਨ ਨੇ ਉਹਨਾਂ ਦੇ ਵਾਲ ਖੁੱਲ੍ਹੇ ਇੰਟਰਵਿਊਆਂ ਦੇ ਰਹੇ ਆ, ਪੱਗਾਂ ਲੱਥ ਰਹੀਆਂ ਨੇ, ਪੱਗਾਂ ਜਿਹੜੀਆਂ ਜਿਸ ਪੱਗ ਦੀ ਖਾਤਰ ਆ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਸਾਰਾ ਸਰਬੰਸ ਲੁਟਾ ਦਿੱਤਾ, ਵਾਰ ਦਿੱਤਾ, ਉਹ ਪੱਗਾਂ ਤੁਸੀਂ ਪੈਰਾਂ ਦੇ ਵਿੱਚ ਰੋਲੀਆਂ, ਉਹ ਚੁੰਨੀਆਂ ਤੁਸੀਂ ਪੈਰਾਂ ਦੇ ਵਿੱਚ ਰੋਲੀਆਂ।
ਤੇ ਤੂੰ ਇਹ ਮੈਡਮ ਕਹਿੰਦੀ ਮੇਰੇ ਜੂੜੇ ਨੂੰ ਹੱਥ ਪਾਇਆ, ਤੇ ਤੁਸੀਂ ਤਾਂ ਭਾਈ ਸਿੱਧੀਆਂ ਗੋਲੀਆਂ ਮਾਰਦੇ ਨੇ ਹਿੱਕ ਦੇ ਵਿੱਚ। ਆ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਦੇ ਉੱਪਰ ਦੋ ਇਕਲੌਤਾ ਪੁੱਤਰ ਤੇ ਦੋ ਭੈਣਾਂ ਦਾ ਭਾਈ ਤੇ ਮਾਂ ਉਹਦੀ ਛੱਡ ਕੇ ਤੁਰ ਗਈ ਸੀ। ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਮੁੰਡਾ, ਤੇ ਤੁਹਾਡੀ ਪੁਲਿਸ ਨੇ ਜਿਹੜਾ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ। ਤੇ ਅੱਜ ਤੱਕ ਦੱਸੋ ਪੁਲਿਸ ਕਿੱਧਰ ਗਈ, ਉਹ ਕਿੱਥੇ ਲੱਭਿਆ ਕੋਈ? ਜਿਹੜੇ ਮੁਲਾਜ਼ਮ ਦੀ ਸ਼ਨਾਖਤ ਵੀ ਹੋ ਗਈ ਸੀ ਕਿ ਫੌਜ ਵਿੱਚੋਂ ਆਇਆ ਸੀ, ਬਾਅਦ ਵਿੱਚ ਉਹਨੂੰ ਪੁਲਿਸ ਦੇ ਵਿੱਚ ਭਰਤੀ ਕਰ ਲਿਆ, ਸਾਰਾ ਕੁਝ ਉਹਦਾ ਬੈਲਟ ਨੰਬਰ ਸਾਰਾ ਕੁਝ ਪਤਾ ਲੱਗ ਗਿਆ, ਤੇ ਪਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ। ਇੰਨਾ ਕੁ ਟਿਕੈਤ ਆ ਕਿ ਉਹਦੀ ਭੈਣ ਨੂੰ ਨੌਕਰੀ ਦੇਤੀ ਪੁਲਿਸ ਦੀ। ਜਿਹੜੀ ਪੁਲਿਸ ਮਾਰਦੀ ਆ ਤੇ ਉਹੀ ਪੁਲਿਸ ਦੀ ਨੌਕਰੀ ਦੇਤੀ। ਅੱਜ ਬੀਬਾ ਤੂੰ ਬੜਾ ਪਿੱਟਦੀ ਆ ਕਿ ਮੇਰਾ ਜੂੜੇ ਨੂੰ ਹੱਥ ਪਾ ਲਿਆ, ਪਰ ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਜਾਂ ਕਰ ਰਹੇ ਹੋ, ਜਾਂ ਤੁਹਾਡੀ ਪੁਲਿਸ ਨੇ ਪਹਿਲਾਂ ਸ਼ੰਭੂ ਬਾਰਡਰ ਤੇ ਕੀਤਾ ਜਾਂ ਖਨੌਰੀ ਬਾਰਡਰ ਤੇ ਕੀਤਾ ਜਾਂ ਪਹਿਲਾਂ ਮੋਦੀ ਨੇ ਦਿੱਲੀ ਦੇ ਵਿੱਚ ਕੀਤਾ, ਦੋ ਹਜ਼ਾਰ ਦੇ ਕਰੀਬ ਅੱਜ ਕਿਸਾਨ ਜਿਹੜਾ ਮਰ ਚੁੱਕੇ ਆ ਜਾਂ ਤੁਸੀਂ ਮਾਰ ਦਿੱਤੇ ਆ, ਸਿੱਧੇ ਲਫ਼ਜ਼ਾਂ ਤੇ ਕਹਿ ਦਈਏ ਸਰਕਾਰਾਂ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ, ਤੇ ਉਹਨਾਂ ਉੱਤੇ ਤੁਸੀਂ ਅੱਥਰੂ ਗੈਸ ਦੇ ਗੋਲੇ ਤੁਸੀਂ ਛੱਡ ਦਿੱਤੇ ਆ ਤੇ ਗੰਦੇ ਪਾਣੀ ਦੇ ਬਸਾੜਾ ਤੁਸੀਂ ਕਰਦੇ ਹੋ, ਡਾਂਗਾਂ ਤੁਸੀਂ ਮਾਰਦੇ ਹੋ, ਗੋਲੀਆਂ ਤੁਸੀਂ ਮਾਰਦੇ ਹੋ। ਅੱਜ ਜੇਕਰ ਕਿਸੇ ਦਾ ਜਦੋਂ ਕੋਈ ਵੀ ਜਾਣਬੁੱਝ ਕੇ ਨਹੀਂ ਇਸ ਤਰ੍ਹਾਂ ਕਰਦਾ, ਨਾਲੇ ਉੱਤੇ ਕਿਹੜਾ ਤੂੰ ਕਹਿੰਦੀ ਸ਼ਰਾਰਤੀ ਬੰਦੇ ਆ ਗਏ, ਬਾਅਦ ਦੇ ਵਿੱਚ ਕਿਸਾਨ ਸ਼ਰਾਰਤੀ ਬਣ ਜਾਂਦੇ ਆ। ਜਦੋਂ ਤੁਹਾਡਾ ਢਿੱਡ ਭਰਦੇ ਆ, ਜਦੋਂ ਤੁਹਾਨੂੰ ਪੰਜ ਪੰਜ ਲੱਖ ਰੁਪਈਆ ਦਿੰਦੇ ਆ, ਉਦੋਂ ਬੜੇ ਬੀਬੇ ਪੁੱਤ ਹੁੰਦੇ ਆ। ਤੇ ਚਲੋ ਜੇਕਰ ਹੱਥ ਕਿਸੇ ਦਾ ਪੈ ਗਿਆ, ਕਿਉਂਕਿ ਜਦੋਂ ਆਪਾਂ ਇਹ ਚੀਜ਼ਾਂ ਦੇਖਦੇ ਆ ਅਕਸਰ ਆਪਾਂ ਕਿ ਜਦੋਂ ਘੋਲ ਵੇਖਦੇ ਆ ਉਹਦੇ ਵਿੱਚ ਇਹ ਚੀਜ਼ਾਂ ਅਕਸਰ ਵਾਪਰ ਜਾਂਦੀਆਂ, ਪਰ ਜਿਹੜੀਆਂ ਪੱਗਾਂ ਲਹੀਆਂ ਉਹ ਨਹੀਂ ਦਿਸੀਆਂ ਬੀਬਾ ਨੂੰ, ਜਿਹੜੀਆਂ ਚੁੰਨੀਆਂ ਰੁਲੀਆਂ ਉੱਥੇ ਉਹ ਨਹੀਂ ਦਿਸੀਆਂ ਬੀਬੀਆਂ ਬੀਬਾ ਨੂੰ। ਆਪਣੇ ਜੂੜੇ ਦਾ ਫਿਕਰ ਪੈ ਗਿਆ ਕਿ ਨਾ ਜੂੜਾ ਖੁੱਲ੍ਹਿਆ, ਤੇ ਤੂੰ ਉਹਨਾਂ ਦੇ ਜੂੜੇ 'ਚ ਇਸ ਤਰ੍ਹਾਂ ਹੱਥ ਪਾਈ ਬੈਠੀ ਆ ਕੇਸਾਂ ਦੇ ਵਿੱਚ ਆ। ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ ਐਸੀ DSP ਨੂੰ। ਇਹ ਬੜਾ ਵਰਤਾਰਾ ਫੜਿਆ ਤੁਸੀਂ। ਐ ਕਰੋ, ਇੱਕ ਦਿਨ ਕੰਮ ਮੁਕਾ ਦਿਓ। ਆ ਇੱਕ ਜਦੋਂ ਹੜ੍ਹ ਆਏ ਸੀ, ਆ ਮਰੀਆਂ ਭੇਡਾਂ ਦੇ ਖਾਣੇ ਇੱਕ ਬਿਆਨ ਆਇਆ ਸੀ, ਕਹਿੰਦੇ ਫਲੱਡ ਖੋਲ੍ਹ ਦਿਓ ਸਾਰੇ ਤੇ ਨਾ ਬਚੂਗਾ ਬਾਂਸ ਤੇ ਨਾ ਵੱਜੇਗੀ ਬੰਸਰੀ। ਉਹ ਗੱਲ ਆ ਕਿ ਹੁਣ ਸਾਰੇ ਸਿੱਖਾਂ ਨੂੰ ਤੇ ਕਿਸਾਨਾਂ ਨੂੰ ਇਕੱਠੇ ਕਰ ਲਓ, ਇੱਕ ਦਿਨ ਸਾਰਿਆਂ ਨੂੰ ਗੋਲੀ ਮਾਰ ਦਿਓ, ਕੰਮ ਮੁਕਾ ਦਿਓ, ਤੁਸੀਂ ਰਾਜ ਕਰੋ, ਰਾਜ ਭੋਗੋ, ਨਾ ਤੁਹਾਨੂੰ ਕੋਈ ਦੁੱਖ ਦੇਵੇ ਤੇ ਨਾ ਤੁਹਾਨੂੰ ਕੋਈ ਕਹਿਣ ਵਾਲਾ ਜੰਮੇ, ਤੇ ਤੁਸੀਂ ਰਾਜ ਭਾਗ ਕਰੋ ਆਪਦਾ। ਕਿਸਾਨ ਆਪਣੀਆਂ ਮੰਗਾਂ ਲੈ ਕੇ ਉੱਥੇ ਬੈਠੇ ਆ, ਉਹਦੀਆਂ ਮੰਗਾਂ ਤਾਂ ਕੀ ਸੁਣਨੀਆਂ ਸੀ। ਕਹਿੰਦੀ ਮੈਨੂੰ ਜ਼ਰੂਰੀ ਕੰਮ ਪੈ ਗਿਆ, ਮੈਂ ਜ਼ਰੂਰੀ ਕੰਮ ਜਾਣਾਗਾ, ਤੇ ਕਿਸਾਨਾਂ ਨੂੰ ਜ਼ਰੂਰੀ ਕੰਮ ਕੋਈ ਨਹੀਂ, ਕਿਸਾਨ ਵਿਹਲੇ ਆ।
ਕਿਸਾਨਾਂ ਨੂੰ ਪੁੱਛ ਕੇ ਦੇਖ ਹਾਲ ਅੱਜ ਕਿਸਾਨਾਂ ਦਾ, ਅੱਜ ਹਾਲ ਕੀ ਹੋ ਰਿਹਾ ਕਿਸਾਨਾਂ ਦਾ। ਕਿਸਾਨਾਂ ਦਾ ਅੱਜ ਜੇਕਰ ਆਪਾਂ ਸਹੀ ਮਾਇਨਿਆਂ ਦੇ ਵਿੱਚ ਵੇਖੀਏ ਤੇ ਕਿਸਾਨ ਦੇ ਇੱਕ ਟੱਕਰਾਂ ਮਾਰਦਾ ਬਚਦਾ ਕੱਖ ਨਹੀਂ। ਕਿਸਾਨ ਕੋਲੇ ਹੋਰ ਕੋਈ ਹੱਲ ਨਹੀਂ ਕਿ ਉਹ ਕੋਈ ਵਾਹੀ ਯੋਗ ਹੋਰ ਇਹਨੂੰ ਛੱਡ ਕੇ ਕੋਈ ਆਪਦਾ ਹੋਰ ਧੰਦਾ ਤੋਰ ਲੇ, ਹੋਰ ਕਿੱਤਾ ਕਰ ਲੇ। ਜਦੋਂ ਉਹਦੇ ਕੋਲੇ ਜੰਮਦੇ ਨੂੰ ਜਿਹੜੀ ਕਹੀ ਫੜਾਈ ਜਾਂਦੀ ਹੈ ਬੱਚੇ ਨੂੰ, ਜਿਹੜੇ ਦਾ ਵੱਖ-ਵੱਖ ਆਪਾਂ ਦੇਖਦੇ ਆ, ਬੇਸ਼ੱਕ ਜਾਤੀਆਂ ਦੇ ਆਧਾਰ ਤੇ ਜਿਹੜਾ ਖਾਲਸਾ ਮੰਨਦਾ ਨਹੀਂ, ਤੇ ਹਰ ਇੱਕ ਨੂੰ ਜਿਹੜਾ ਕੰਮ ਸੌਂਪਿਆ ਗਿਆ ਤੇ ਕਿਸਾਨ ਉਹਨੂੰ ਛੱਡ ਵੀ ਨਹੀਂ ਸਕਦਾ। ਤੇ ਪਰ ਤੁਸੀਂ ਇੰਨਾ ਧੱਕਾਸ਼ਾਹੀ, ਇੰਨਾ ਗੁੰਡਾਗਰਦੀ ਕਿਸਾਨਾਂ ਦੇ ਨਾਲ ਕਰਦੇ ਹੋ ਤੇ ਉਹਨਾਂ ਦੇ ਤੁਸੀਂ ਹੱਡ ਜਿਹੜਾ ਗੋਡੇ ਤੋੜ ਦਿੰਦੇ ਹੋ, ਮੋਢੇ ਤੋੜ ਦਿੰਦੇ ਹੋ, ਗੋਲੀਆਂ ਛਾਤੀ ਵਿੱਚ ਸਿੱਧੀਆਂ ਤੁਸੀਂ ਮਾਰਦੇ ਹੋ, ਅੱਥਰੂ ਗੈਸ ਦੇ ਗੋਲੇ ਅੱਖਾਂ ਵਿੱਚ ਤੁਸੀਂ ਮਾਰਦੇ ਹੋ, ਪਾਣੀ ਦੀਆਂ ਬੌਛਾੜਾਂ ਤੁਸੀਂ ਮਾਰਦੇ ਹੋ। ਤੁਸੀਂ ਉਹ ਕਿਹੜਾ ਜ਼ੁਲਮ ਆ ਜਿਹੜਾ ਤੁਸੀਂ ਕਰਦੇ ਨਹੀਂ ਬੀਬਾ? ਜੇਕਰ ਅੱਜ ਤੇਰੇ ਕਿਸੇ ਤੋਂ ਮਾਫ ਕਰਨਾ, ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ, ਚਲੋ ਜੇਕਰ ਕਿਸੇ ਦੇ ਭੁੱਲ ਭੁਲੇਖੇ ਤੇਰੇ ਜੋੜੇ ਨੂੰ ਹੱਥ ਪੈ ਗਿਆ, ਤੂੰ ਕਹਿੰਦੀ ਮੇਰੀ ਵਰਦੀ ਨੂੰ ਹੱਥ ਪਾਇਆ। ਜਦੋਂ ਇਸ ਤਰ੍ਹਾਂ ਵਰਤਾਰਾ ਹੁੰਦਾ ਭਾਈ ਸਾਰਾ ਕੁਝ ਹੋ ਜਾਂਦਾ, ਝੱਲਣਾ ਪੈਂਦਾਗਾ। ਤੂੰ ਉਹ ਗੱਲਾਂ ਜਿਹੜੀਆਂ ਪੰਦਰਾਂ ਸਾਲ ਪਹਿਲਾਂ ਉਹ ਗੱਲਾਂ ਭੁੱਲ ਗਈ ਤੇ ਅੱਜ ਤੈਨੂੰ ਜਿਹੜਾ ਵਰਦੀ ਦਾ ਤੇ ਇੱਕ ਬੁਖਾਰ ਕਹਿ ਦਈਏ ਆਪਾਂ, ਗੁਰੂਰ ਕਹਿ ਦਈਏ, ਚੜ੍ਹ ਗਿਆ ਤੇ ਉਹ ਸਿਰ ਚੜ੍ਹ ਕੇ ਤੇਰੇ ਅੱਜ ਬੋਲ ਰਿਹਾ। ਬੀਬਾ, ਤੇਰੇ ਵੱਸ ਦੀ ਗੱਲ ਨਹੀਂ, ਇਹ ਸਾਡੇ ਲੋਕਾਂ ਦੀ ਗਲਤੀ ਆ। ਇੱਥੇ ਅਸੀਂ ਹਰ ਇੱਕ ਨੂੰ ਸਿਰ ਉੱਤੇ ਚੜ੍ਹਾ ਲੈਂਦੇ ਆ। ਪਹਿਲਾਂ ਪਹਿਲਾਂ ਅਸੀਂ ਉਹਨੂੰ ਸਿਰ ਤੇ ਚੜ੍ਹਾਉਣੇ ਆ, ਫਿਰ ਉਹੀ ਸਾਡੇ ਸਿਰਾਂ ਤੇ ਜੁੱਤੀਆਂ ਮਾਰਦਾ। ਅੱਜ ਕਹਾਣੀ ਬੀਬਾ ਉਲਟਾ ਇਹ, ਤੂੰ ਕਹਿੰਦੀ ਮੈਂ ਇੱਥੇ ਇਹਨਾਂ ਤੇ ਪਰਚਾ ਕਰਾਉਂਗੀ, ਮੈਂ ਫਲਾਨਾ ਕਰਾਉਂਗੀ, ਇਹਨਾਂ ਤੇ ਇੰਨੇ ਪਰਚੇ ਆ, ਇਹਨਾਂ ਤੇ ਧਮਕੇ ਪਰਚੇ ਆ। ਮੈਂ ਤਾਂ ਪਹਿਲਾਂ ਕਿਹਾ ਪਰਚੇ ਨੂੰ ਛੱਡ ਪਰੇ, ਗੋਲੀ ਮਰਵਾ ਦੇ ਸਾਰਿਆਂ ਦੇ, ਕੰਮ ਨਿਬੇੜ ਪਰੇ। ਆ ਬੀਬਾ ਕੋਲੇ ਵੀਡੀਓ ਜ਼ਰੂਰ ਪਹੁੰਚਾ ਦਿਓ ਕਿ ਬੀਬਾ ਉਹੀ ਹੈ ਤੂੰ ਜਿਹੜੀ ਸਰੀ ਦੇ ਗੁਰਦੁਆਰੇ ਦੇ ਵਿੱਚ ਪੰਜ ਲੱਖ ਰੁਪਏ ਦਿੱਤਾ, ਤੇਰੇ ਸਰੋਪਾ ਪਾਇਆ ਪੀਲਾ ਗਲ ਦੇ ਵਿੱਚ ਖੜੀ ਆ। ਆ ਥੰਬਨੇਲ ਤੇ ਫੋਟੋ ਵੇਖ ਲਿਓ ਇਹਦੀ, ਲਗਾ ਦੂੰਗਾ ਮੈਂ, ਤੁਸੀਂ ਚੰਗੀ ਤਰ੍ਹਾਂ ਵੇਖ ਲਿਓ। ਤੇ ਕਹਿੰਦੀ ਮੈਂ ਗਰੀਬ ਦੀ ਧੀ ਆ, ਅੱਜ ਅਮੀਰ ਦੀ ਧੀ ਹੋ ਗਈ, DSP ਬਣ ਗਈ, ਰੈਂਕ ਦੇ ਦਿੱਤਾ ਤੁਹਾਨੂੰ, ਕੋਟਾ ਦੇ ਮਿਲ ਜਾਂਦਾ ਤੁਹਾਨੂੰ। ਤੇ ਇਸ ਕਰਕੇ ਭਾਈ ਬੜਾ ਕੁਝ ਆ ਬੋਲਣ ਨੂੰ, ਬੜਾ ਕੁਝ ਜਜ਼ਬਾਤ ਨੇ, ਬੜੇ ਸਾਡੇ ਕਿਸਾਨਾਂ ਦੇ ਉੱਪਰ ਅੱਤਿਆਚਾਰ ਹੁੰਦਾਗਾ। ਜਿਨ੍ਹਾਂ ਦੇ ਕੇਸ ਖੁੱਲ੍ਹ ਗਏ ਉਹ ਅੱਜ ਮੀਡੀਆ ਸਾਹਮਣੇ, ਤੇ ਤੇਰਾ ਤਾਂ ਨਾ ਕੋਈ ਕੇਸ ਖੁੱਲ੍ਹਿਆ, ਨਾ ਜੂੜਾ ਖੁੱਲ੍ਹਿਆ, ਨਾ ਵਰਦੀ ਨੂੰ ਆਂਚ ਆਈ, ਤਾਂ ਤੂੰ ਫੇਰ ਵੀ ਕਿਸਾਨਾਂ ਦੇ ਗਲ ਪੈ ਗਈ। ਤੇ ਤੈਨੂੰ ਬੜਾ ਜ਼ਰੂਰੀ ਉਸੇ ਦਿਨ ਜ਼ਰੂਰੀ ਕੰਮ ਹੋ ਗਿਆ ਤੇ ਹੋਰ ਤੀਹ ਪੈਂਤੀ ਜਾਣੇ ਮੁਲਾਜ਼ਮ ਸੀ, ਉਹਨਾਂ ਦੀ ਡਿਊਟੀ ਲਾ ਦਿੰਦੀ ਜਾਂ ਕਿਸੇ ਦੀ ਹੋਰ ਲਾ ਲੈਂਦੀ, ਪਤਾ ਵੀ ਇੱਥੇ ਧਰਨਾ ਲੱਗਿਆ ਹੋਇਆਗਾ। ਜਾਣ ਬੁੱਝ ਕੇ ਤੂੰ ਜਿਹੜਾ ਇਹ ਛੇੜਾ ਛੇੜਿਆ।
ਆਪਣੀ ਫੋਕੀ ਚੌਧਰ ਦੇ ਖਾਤਰ ਆ ਕਿਵੇਂ ਆਪਣੀ ਚੌਧਰ ਚਮਕਾਉਣੀ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਭਾਈ ਜਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜਰੂਰ ਲਿਖ ਦਿਓ। ਤੇ ਉਹੀ ਗੱਲ ਆ ਨਾ, ਜਿਹਨੂੰ ਅਸੀਂ ਸਿਰ ਤੇ ਬਿਠਾਉਣੇ ਆ, ਜਿਹਦੀ ਅਸੀਂ ਮਦਦ ਕਰਦੇ ਆ, ਉਹੀ ਸਾਨੂੰ ਮਾਰਨ ਨੂੰ ਪੈਂਦਾ, ਉਹੀ ਸਾਡਾ ਦੁਸ਼ਮਣ ਬਣ ਜਾਂਦਾ। ਇਹ ਗੱਲ ਸਹੀ ਤੇ ਠੀਕ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।